ਨਹੀਂ ਮਾਮਾ ਤੇ ਬੈਠ ਲੱਗੀ। ਉਹਨੂੰ ਕਹਿ ਵੀ ਸਾਡਾ ਤੂੰ ਗੰਦਾ ਨਹੀਂ ਲੈ ਕੇ ਸਾਥੋਂ ਲੈ ਜਾਂਦਾ।
Hello guys, good morning, welcome to my new vlog. ਕਿਵੇਂ ਹੋ ਸਾਰੇ? I hope ਸਾਰੇ ਠੀਕ ਠਾਕ ਹੋਵੋਗੇ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਆਏ ਆ Mount Abu ਚ, ਕਿਉਂਕਿ ਰਾਤ ਆਪਾਂ Mount Abu ਪਹੁੰਚ ਗਏ ਸੀ। ਸੋ ਹਨੇਰੇ ਹੋਣ ਕਰਕੇ ਆਪਾਂ ਵੀਡੀਓ ਨਹੀਂ ਸ਼ੂਟ ਹੋ ਪਾਈ। ਸੋ ਆਪਾਂ ਕੱਲ ਉਦੇਪੁਰ ਤੋਂ ਚੱਲੇ ਸੀ, ਚਾਰ ਘੰਟੇ ਆਪਾਂ ਨੂੰ ਆਉਣ ਤੇ ਲੱਗੇ ਨੇ, ਇੱਕ ਸੌ ਅਠਾਹਠ ਕਿਲੋਮੀਟਰ ਹੈਗਾ। ਵੈਸੇ ਜਿਹੜੇ Mount Abu ਇੱਕ ਪਹਾੜੀ ਦੀ ਚੋਟੀ ਤੇ ਵਸਿਆ ਹੋਇਆ ਇੱਕ ਸ਼ਹਿਰ ਹੈਗਾ, ਦੇਖਣ ਵਾਲੀਆਂ ਚੀਜ਼ਾਂ ਨੇ, ਬਹੁਤ ਸੋਹਣੇ ਸੋਹਣੇ ਵਿਊ ਆਉਂਦੇ ਆ ਇੱਥੇ। ਕਾਫੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਦਸ ਬਾਰਾਂ ਚੀਜ਼ਾਂ ਹੈਗੀਆਂ ਨੇ ਇੱਥੇ। ਜੇ ਆਪਾਂ ਦੇਖਾਂਗੇ ਤਾਂ ਆਪਾਂ ਨੂੰ ਦੋ ਦਿਨ ਚਾਹੀਦੇ ਇੱਥੇ ਪੂਰਾ ਐਕਸਪਲੋਰ ਕਰਨ ਲਈ। ਸੋ ਇਹ ਪੰਤਾਲੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਇੱਥੇ ਕਈ ਚੀਜ਼ਾਂ ਦੇਖਣ ਵਾਲੀਆਂ ਨੇ। ਇੱਥੇ ਜਿਹੜਾ ਹੋਟਲ ਮਿਲਿਆ ਆਪਾਂ ਨੂੰ ਉਹ ਦੋ ਹਜ਼ਾਰ ਦਾ ਮਿਲਿਆ ਸੀ। ਹਜ਼ਾਰ ਰੁਪਏ ਤੋਂ ਹੋਟਲ ਦੇ ਰੇਟ ਸ਼ੁਰੂ ਹੋ ਜਾਂਦੇ ਨੇ। ਜਿਹੜਾ ਹਜ਼ਾਰ ਵਾਲਾ ਸੀ ਉਹ ਇੰਨਾ ਕੋਈ ਖਾਸ ਵਧੀਆ ਨਹੀਂ ਸੀ। ਆਪਾਂ ਨੂੰ ਦੋ ਹਜ਼ਾਰ ਦਾ ਤੇ ਪੰਦਰਾਂ ਸੌ ਦਾ ਹੋਟਲ ਵਧੀਆ ਮਿਲ ਜਾਂਦਾ, ਰੂਮ ਜੇ ਤੁਸੀਂ ਲੈਣਾ ਹੋਵੇ ਵਧੀਆ ਰੂਮ ਮਿਲ ਜਾਂਦਾ। ਸੋ ਬਾਕੀ ਜਿਹੜੀਆਂ ਇੱਥੇ ਮੇਨ ਮੇਨ ਪੁਆਇੰਟ ਨੇ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਸਤਾਰਾਂ ਸੌ ਮੀਟਰ ਉੱਚਾ ਇਹ ਥੱਲੋਂ, ਕਿਉਂਕਿ ਉਚਾਈ ਤੇ ਆ, ਜਿਵੇਂ ਇੱਕ ਪਹਾੜੀ ਦੀ ਚੋਟੀ ਤੇ ਇਹ ਸ਼ਹਿਰ ਵਸਿਆ ਹੋਇਆ। ਪਰ ਇੱਥੇ ਠੰਡਾ ਜਿਵੇਂ ਲੱਗਦਾ ਨਹੀਂ ਵੀ Rajasthan ਦੇ ਵਿੱਚ ਆਏ, ਕਿਉਂਕਿ Rajasthan ਦੇ ਵਿੱਚ ਥੱਲੇ ਗਰਮੀ ਆ, ਤਾਂ ਉਰੇ ਤੁਹਾਨੂੰ ਦਿਖ ਰਿਹਾ ਹੋਊ ਵੀ ਆਪਾਂ ਹਨਾ ਹੁੱਡੀਆਂ ਪਾਈ ਖੜੇ ਆ, ਕੋਟ ਪਾਈ ਖੜੇ ਆ, ਕਿਉਂਕਿ ਸਾਰਿਆਂ ਨੂੰ ਤੁਹਾਨੂੰ ਕੋਟ ਪਾਏ ਮਿਲਣਗੇ। ਉੱਪਰ ਪਹਾੜ ਦੇ ਉੱਤੇ ਠੰਡੀ ਹਵਾ ਚੱਲਦੀ ਆ, ਪਹਾੜੀ ਤੇ ਵਸਿਆ ਹੋਇਆ। ਇਹੀ ਇੱਕ ਤੁਹਾਨੂੰ Rajasthan ਦੇ ਉੱਤੇ ਵਿੱਚ ਪਹਾੜੀ ਤੇ ਵਸਿਆ ਹੋਇਆ ਸੋਹਣਾ ਸ਼ਹਿਰ ਮਿਲੂਗਾ। ਜਿਹੜੇ ਵੀ Rajasthan ਦਾ ਟੂਰ ਪਲਾਨ ਕਰਦੇ ਨੇ ਉਹ ਇੱਕ ਵਾਰੀ ਜ਼ਰੂਰ ਆ ਕੇ ਦੇਖਿਓ। ਬਾਕੀ ਤੁਹਾਨੂੰ ਦਿਖਾਉਣੇ ਆ, ਸਾਹਮਣੇ ਆ ਗਈ ਨੱਕੀ ਲੇਕ। ਨੱਕੀ ਲੇਕ ਤੋਂ ਆਪਾਂ ਬਲੌਗ ਸਟਾਰਟ ਕਰਦੇ ਆ। ਇੱਥੇ ਕਿਸ਼ਤੀਆਂ ਵਗੈਰਾ ਹੁੰਦੀਆਂ ਨੇ, ਤੁਸੀਂ ਰਾਈਡ ਲੈ ਸਕਦੇ ਹੋ, ਆਪਾਂ ਵੀ ਦੇਖਾਂਗੇ। ਟੋਡ ਰੌਕ, ਉਹ ਸਾਹਮਣੇ ਟੋਡ ਰੌਕ ਤੁਸੀਂ ਦੇਖ ਸਕਦੇ ਹੋ, ਜਿਹੜਾ ਪੱਥਰ ਜਿਹਾ ਬਣਿਆ ਹੋਇਆ। ਜਿਹੜਾ ਵੀ Mount Abu ਆਉਂਦਾ ਉਹਦੀ ਫੋਟੋ ਤੁਸੀਂ ਟੋਡ ਰੌਕ ਨਾਲ ਲਾਜ਼ਮੀ ਦੇਖਿਓ ਤੇ ਨੱਕੀ ਲੇਕ ਨਾਲ ਲਾਜ਼ਮੀ ਦੇਖਿਓ, ਕਿਉਂਕਿ ਇਹ ਨੇੜੇ ਨੇੜੇ ਨੇ, ਉੱਥੇ ਪੈਦਲ ਜਾਣਾ ਪੈਂਦਾ ਚੜ੍ਹ ਕੇ ਥੋੜੀ ਉਚਾਈ ਤੇ। ਆਜੋ ਪਹਿਲਾਂ ਨੱਕੀ ਲੇਕ ਦਾ ਵਿਊ ਦਿਖਾਉਂਦੇ ਹਾਂ, ਫਿਰ ਟੋਡ ਰੌਕ ਤੇ ਚੱਲਦੇ ਆਪਾਂ। ਉਦੋਂ ਬਾਅਦ ਦੇਖਦੇ ਹਾਂ ਅੱਗੇ ਕਿਹੜੇ ਕਿਹੜੇ ਐਕਸਪਲੋਰ ਕਰਨੇ ਨੇ। ਤਾਂ ਇੱਥੇ ਆਪਾਂ ਤਿੰਨ ਚਾਰ ਸੌ ਦੀ ਸਕੂਟੀ ਰੈਂਟ ਤੇ ਲੈ ਕੇ ਘੁੰਮ ਸਕਦੇ ਹਾਂ। ਹਜ਼ਾਰ ਕੁ ਰੁਪਏ ਦੇ ਵਿੱਚ ਆਪਾਂ ਨੂੰ ਇੱਥੇ ਥਾਰ ਵਾਲੇ ਵੀ ਘੁਮਾ ਦਿੰਦੇ ਨੇ, ਜੋ ਟੈਕਸੀਆਂ ਥਾਰ ਲਾਈਆਂ ਹੋਈਆਂ ਨੇ ਉਹਨਾਂ ਦੀਆਂ, ਤਾਂ ਉਹ ਹਜ਼ਾਰ ਕੁ ਰੁਪਏ ਦੇ ਵਿੱਚ ਆਪਾਂ ਨੂੰ ਸਣੇ ਗਾਈਡ ਸਾਰਾ ਕੁਝ ਘੁਮਾ ਦਿੰਦੇ ਨੇ। ਤਾਂ ਇੰਨਾ ਕੁ ਖਰਚਾ ਆਉਂਦਾ। ਬਾਕੀ ਖਾਣ ਪੀਣ ਦੀ ਅਰੇਂਜਮੈਂਟ ਥੋੜਾ ਮਹਿੰਗਾ, ਕਿਉਂਕਿ ਪਹਾੜੀ ਦੀ ਚੋਟੀ ਤੇ ਵਸਿਆ ਹੋਇਆ। ਬਾਕੀ ਆਓ ਚੱਲਦੇ ਦਿਖਾਉਣੇ ਤੁਹਾਨੂੰ ਲੇਕ ਦੇ ਨਜ਼ਾਰੇ। ਸੋ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਸਟ ਤੱਕ ਦੇਖਿਓ, ਲਾਈਕ ਕਰਦਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਆਪਾਂ ਜਿਹੜੀਆਂ ਕਿਸ਼ਤੀਆਂ ਚੱਲਦੀਆਂ ਨੇ ਇਹਦੀ ਟਿਕਟ ਲੈਤੀ ਆ, ਇੱਕ ਬੰਦੇ ਦੀ, ਇੱਕ ਪਰਸਨ ਦੀ ਦੋ ਸੌ ਰੁਪਈਆ, ਚਾਰ ਸੌ ਰੁਪਏ ਦੀਆਂ ਆਪਾਂ ਦੋ ਟਿਕਟਾਂ ਲੈਤੀਆਂ ਨੇ। ਤਾਂ ਇੱਥੇ ਆ ਜਾਕਟਾਂ ਵੀ ਪਾਉਣੀਆਂ ਪੈਣਗੀਆਂ ਆਪਾਂ ਨੂੰ, ਇਹ ਵੀ ਪੰਜ ਦਸ ਰੁਪਈਆਂ ਦੀ ਜਾਕਟਾਂ ਹੀ ਮਿਲਦੀਆਂ ਨੇ। ਤਾਂ ਇਹ ਦੁਬਾਰਾ ਆਪਾਂ ਕਿਸ਼ਤੀ ਦੇ ਵਿੱਚ ਇੰਜੋਏ ਕਰਾਂਗੇ, ਤਾਂ ਤੁਹਾਨੂੰ ਲੇਕ ਪੂਰੀ ਘੁੰਮ ਫਿਰ ਕੇ ਦਿਖਾਵਾਂਗੇ। ਤਾਂ ਦੇਖਿਓ ਘੈਂਟ ਆਊ ਵਿਊ।
ਲੈ ਵੀ ਟਿਕਟ ਮਿਲ ਗਈ ਆਪਾਂ ਨੂੰ, ਐਂਟਰੀ ਆਪਣੀ ਹੋ ਗਈ।
ਆਹ ਲੈ ਨੀਵੀਂ ਉਧਰ।
ਤਾਂ ਅੱਧੇ ਘੰਟੇ ਵਾਸਤੇ ਆਪਾਂ ਨੂੰ ਇਹ ਮਿਲੀ ਹੈ ਦੋ ਸੌ ਰੁਪਏ ਪਰ ਪਰਸਨ ਦੀ। ਤਾਂ ਹੁਣ ਆਪਾਂ ਲੈਨੇ ਜੈਕਟਾਂ ਜੁਕਟਾਂ ਆਪਾਂ ਪਾ ਕੇ ਰੈਡੀ ਹੋ ਗਿਆ ਕੰਮ। ਕਿਸ਼ਤੀ ਆਹ ਬਾਈ ਆਪਣੀ, ਆਹ ਕਿਸ਼ਤੀ ਆ,
ਅਸੀਂ ਲੰਘ
ਇੱਧਰ ਕਰੂਗਾ।
ਜਾ ਜਾ ਜਾ। ਕੋਈ ਨਹੀਂ।
ਅੱਛਾ, ਉੱਤੋਂ ਦੀ ਡੁੱਬਦੀ ਤਾਂ ਨਹੀਂ?
ਨਹੀਂ।
ਚੱਲ ਪਈ ਬਈ ਕਿਸ਼ਤੀ। ਕਿਉਂ ਕਿੰਦਰ ਆਉਂਦਾ ਨਜ਼ਾਰਾ?
ਸੈੱਟ।
ਤਾਂ ਸਟੀਅਰਿੰਗ ਵੀ ਆਪਣੇ ਹੱਥ 'ਚ ਆ ਦੇ, ਇਹ ਆਪੋਜ਼ਿਟ ਕੰਮ ਕਰਦਾ ਵੀ ਉਲਟ ਕੰਮ ਕਰਦਾ, ਪਈਆਂ ਵਾਲੀ ਐ। ਤਾਂ ਕਿਸ਼ਤੀ ਦਾ ਵਿਊ ਤੁਸੀਂ ਲੈ ਸਕਦੇ ਹੋ ਪੂਰਾ।
ਕੀ ਆ Mount Abu ਦਾ।
Mount Abu ਦੇ ਵਿੱਚ ਆਹ ਚੀਜ਼ ਆ ਕੇ ਜੇ ਤੁਸੀਂ Mount Abu ਦੇ ਵਿੱਚ ਆਉਂਦੇ ਹੋ ਤਾਂ ਜਿਹੜੀ ਨੱਕੀ ਲੇਕ ਹੈ ਇਹਦਾ ਤੁਸੀਂ ਵਿਊ ਵੀ ਦੇਖਿਓ ਤੇ ਨਾਲ ਕਿਸ਼ਤੀ ਦਾ ਇੰਜੋਏ ਵੀ ਕਰਿਓ, ਬਹੁਤ ਸਵਾਦ ਆਉਂਦਾ ਬਾਬੇ। ਬਾਕੀ ਜਿਸ ਜਿਹੜੇ ਜਿਹੜੇ ਪੁਆਇੰਟਾਂ ਤੇ ਜਾਵਾਂਗੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹਦੇ ਡਰਾਈਵਰ ਵੀ ਆਪਾਂ ਹੀ ਆ, ਕਨੈਕਟਰ ਵੀ ਆਪਾਂ ਹੀ ਆ ਤੇ ਕਿਸ਼ਤੀ 'ਚ ਝੂਟੇ ਲੈਣ ਵਾਲੇ ਵੀ ਆਪਾਂ ਹੀ ਆ ਸਾਰੇ। ਅਰੇ ਜਿੱਧਰ ਨੂੰ ਮਰਜ਼ੀ ਮੋੜਦੀ ਉਧਰ ਹੀ ਮੁੜ ਜੂ। ਘੈਂਟ ਆ ਯਾਰ ਵਿਊ। ਬਹੁਤ ਸਾਰੀਆਂ ਤੁਹਾਨੂੰ ਬੋਟਿੰਗ ਮਿਲ ਜਾਣਗੀਆਂ ਤੇ ਬੋਟਿੰਗ ਦਾ ਨਜ਼ਾਰਾ ਲੈਣਾ ਵੀ ਬਣਦਾ, ਕਿਉਂਕਿ ਠੰਡੀ ਹਵਾ ਲੱਗਦੀ ਹੈ। ਵੈਸੇ ਧੁੱਪ ਬਹੁਤ ਆ ਕਿਉਂਕਿ ਇਹ ਪਹਾੜ ਦੀ ਚੋਟੀ ਤੇ ਵਸਿਆ ਹੋਇਆ ਹੈ, ਪਰ ਦੋ ਸੌ ਕੋਈ ਦੁਖਦਾ ਵੀ ਨਹੀਂ। ਬੜੇ ਆਰਾਮ ਨਾਲ ਤੁਸੀਂ ਇੱਥੇ ਰਿਲੈਕਸ ਵੀ ਹੋਵੋਗੇ, ਹੌਲੀ ਹੌਲੀ ਪੈਡਲ ਮਾਰ ਕੇ ਜਾ ਸਕਦੇ ਹੋ। ਤੁਸੀਂ ਦੇਖੋ ਬੋਟਿੰਗ ਕਰਦੇ ਬੱਚੇ ਇੱਧਰ ਸਾਰੇ ਆਪੋ ਆਪਣੀਆਂ ਕਿਸ਼ਤੀਆਂ ਲਈ ਫਿਰਦੇ ਨੇ ਵੱਖੋ ਵੱਖਰੀਆਂ। ਇੱਥੇ ਦੋ ਪਰਸਨ ਵਾਲੀ ਅੱਡ ਕਿਸ਼ਤੀ ਆ, ਚਾਰ ਵਾਲੀ ਅੱਡ ਆ ਤੇ ਛੇ ਵਾਲੀ ਅੱਡ ਆ। ਬੰਦਿਆਂ ਦੇ ਹਿਸਾਬ ਨਾਲ ਇਹਨਾਂ ਨੇ ਉਹ ਕਿਸ਼ਤੀਆਂ ਲਾ ਰੱਖੀਆਂ।
ਅੰਦਰ ਕੁੜੀ ਬੰਦ ਟਿਕਟ ਵੀ ਸਸਤੇ ਲੈ ਜਾਂਦਾ।
ਮੈਂ ਕਿਸ਼ਤੀ ਦੇ ਵਿੱਚ, ਬੋਟ ਦੇ ਵਿੱਚ ਬਹੁਤ ਆਨੰਦ ਆਇਆ ਜਾ ਕੇ, ਅੱਧਾ ਘੰਟਾ ਵਧੀਆ ਨਜ਼ਾਰੇ ਨਾਲ ਆਪਾਂ ਘੁੰਮ ਫਿਰ ਲਏ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਪਤਾ ਹੀ ਲੱਗ ਗਿਆ ਹੋਊਗਾ। ਤਾਂ ਹੁਣ ਕਿੰਦਰ ਕਹਿੰਦਾ ਮੇਰਾ ਬੁੱਲ ਸੁੱਕੀ ਜਾਂਦੇ ਨੇ, ਪਾਣੀ 'ਚ ਜਾ ਕੇ ਘਬਰਾਉਣ ਲੱਗ ਗਏ। ਉਹ ਇੱਕ ਧੁੱਪ ਵਾਲੀ ਤਿੱਖੀ ਤਿੱਖੀ ਜਦੋਂ ਪਾਣੀ ਚੱਲਦਾ ਸੀਗਾ, ਕਿਸ਼ਤੀ ਚੱਲਦੀ, ਤਾਂ ਜਿਹੜੀਆਂ ਵਿੱਚ ਉਹ ਚੀਜ਼ਾਂ ਖੜੀਆਂ ਸਾਹਮਣੇ ਤਾਂ ਉਹਨੂੰ ਐਂ ਲੱਗਿਆ ਵੀ ਤਿਰਦੀਆਂ ਨੇ, ਵੀ ਗਾਹਾਂ ਕਿਵੇਂ ਜਾਂਦੀਆਂ ਨੇ, ਘਬਰਾ ਗਿਆ। ਆ ਵੀ ਪਾਣੀ ਦੇ ਵਿੱਚ ਬਣਿਆ ਹੋਇਆ ਰੈਸਟੋਰੈਂਟ ਆ। ਲੇਕ ਤੋਂ ਬਾਅਦ ਤੁਸੀਂ ਪੈਦਲ ਚੱਲ ਕੇ ਟਾਡਰਕ ਤੱਕ ਜਾ ਸਕਦੇ ਹੋ, ਜੋ ਕਿ ਇੱਕ ਪੱਥਰ ਜਿਹਾ ਬਣਿਆ ਹੋਇਆ ਬਹੁਤ ਸੋਹਣਾ। ਜਿਹੜਾ ਵੀ Mount Abu ਆਉਂਦਾ ਉੱਥੇ ਉਹਦੀ ਸਨੈਪ ਤੁਸੀਂ ਲਾਜ਼ਮੀ ਦੇਖਦੇ ਹੋ। ਮੂਹਰੇ ਗੇਟ ਵੀ ਲੱਗਿਆ ਹੋਇਆ, ਤਾਂ ਆਪਾਂ ਨੂੰ ਇੱਥੋਂ ਪੈਦਲ ਸੀੜੀਆਂ ਚੜ੍ਹਨੀਆਂ ਪੈਣਗੀਆਂ, ਕਾਫੀ ਉੱਚੀ ਹੋਊਗਾ। ਉਹ ਹੈ ਕਿ ਦਸ ਪੰਦਰਾਂ ਮਿੰਟਾਂ ਦਾ ਰਾਹ ਦੱਸਿਆ ਇਹਨਾਂ ਨੇ। ਲੈ ਵੀ ਟਾਡਰਕ ਤੱਕ ਜਾਣ ਲਈ ਆਪਾਂ ਨੂੰ ਦੋ ਸੌ ਕਹਿੰਦੇ ਸੀੜੀਆਂ ਨੇ, ਇਹ ਦੋ ਸੌ ਪੌੜੀਆਂ ਨੇ, ਦੋ ਸੌ ਪੌੜੀਆਂ ਚੜ੍ਹ ਕੇ ਤੁਸੀਂ ਆਰਾਮ ਨਾਲ ਜਾ ਸਕਦੇ ਹੋ। ਵੈਸੇ ਜ਼ਿਆਦਾ ਹੋਣਗੀਆਂ ਦੇਖਣ ਨੂੰ, ਇਹਨਾਂ ਨੇ ਥੱਲੋਂ ਆਪਾਂ ਨੂੰ ਦੱਸਿਆ ਵੀ ਦੋ ਸੌ ਨੇ, ਪਰ ਹੈ ਨੇੜੇ ਆ, ਵੱਟ ਕਿ ਦਸ ਕੁ ਮਿੰਟਾਂ ਦਾ ਰਸਤਾ, ਪਰ ਤਾਂ ਜਿਹੜਾ ਵਿਊ ਆ ਨਾ ਬਹੁਤ ਸ਼ਾਨਦਾਰ ਆਉਂਦਾ। ਆਜੋ। ਇਹ ਪੱਥਰ ਦੇਖਣ ਖਾਤਰ ਜੋ ਕਿ ਕਹਿੰਦੇ ਡੱਡੂ ਦੀ ਸ਼ੇਪ 'ਚ ਬਣਿਆ ਹੋਇਆ, ਇਹ ਪੱਥਰ ਬਹੁਤ ਮਸ਼ਹੂਰ ਹੈ। ਟਾਊਡਰੇਕ ਤੇ ਆਪਾਂ ਪਹੁੰਚ ਕੇ, ਜੋ ਕਿ ਡੱਡੂ ਦੀ ਸ਼ੇਪ 'ਚ ਬਣਿਆ ਹੋਇਆ। ਇੱਥੋਂ ਸਾਰੇ Mount Abu ਦੀ ਲੇਕ ਦਾ ਵਿਊ ਬਹੁਤ ਸ਼ਾਨਦਾਰ ਆ ਬਾਬੇ।
ਦੇਖੋ ਯਾਰ, ਬਾਕੀ ਇੱਕ ਰਸਤਾ ਅੱਗੇ ਵੀ ਜਾਂਦਾ, ਕਾਫੀ ਪੁਆਇੰਟ ਬਣੇ ਹੋਏ ਆ, ਥਾਂ ਥਾਂ ਵਿਊ ਪੁਆਇੰਟ ਬਣਾ ਰੱਖੇ ਇਹਨਾਂ ਨੇ, ਯਾਨੀ ਕਿ ਵੀਹ ਕੁ ਕਿਲੋਮੀਟਰ ਆਪਾਂ ਅੱਗੇ ਜਾ ਕੇ ਵਧੀਆ ਪੁਆਇੰਟ ਦੇਖ ਸਕਦੇ ਹਾਂ। ਦੇਖੋ, ਕਰੋ ਚੈੱਕ। ਦੇਖੋ ਜਮਾ ਟੌਪ ਤੇ ਆ ਕੇ, ਹਾਂ ਦੇਖੋ ਆਹ ਸਾਰੇ ਪਹਾੜੀ ਪਹਾੜ ਦੇਖਣਗੇ ਤੁਹਾਨੂੰ, ਲੱਗਦਾ ਨਹੀਂ ਵੀ ਰਾਜਸਥਾਨ ਦੇ ਵਿੱਚ ਆਪਾਂ, ਪਰ ਰਾਜਸਥਾਨ ਦੇ ਵਿੱਚ ਵੀ ਇਦਾਂ ਦੀਆਂ ਜਗ੍ਹਾ, ਇਦਾਂ ਦੇ ਵਿਊ ਪੁਆਇੰਟ ਬਣੇ ਹੋਏ ਆ। ਵਿਊ ਪੁਆਇੰਟ ਬਹੁਤ ਸੋਹਣਾ ਬਣਿਆ ਹੋਇਆ, ਲੇਕ ਵੀ ਬਹੁਤ ਸੋਹਣੀ ਆ, ਪਰ ਇੱਥੇ ਜਿਹੜਾ ਗੰਦ ਪਾਇਆ ਲੋਕਾਂ ਨੇ, ਸਿਗਰਟਾਂ ਬੀੜੀਆਂ ਉਹ ਲਟਰਾ ਪਟਰਾ, ਇੱਥੇ ਗੰਦ ਬਹੁਤ ਪਾ ਰੱਖਿਆ। ਪਰ ਜਦੋਂ ਇੰਨੀਆਂ ਸੋਹਣੀਆਂ ਲੋਕੇਸ਼ਨਾਂ ਤੇ ਹਨਾ ਆਪਾਂ ਨੂੰ ਗੰਦ ਪਾਉਣਾ ਬਣਦਾ ਨਹੀਂ। ਆ ਦੇਖੋ ਥਾਂ ਥਾਂ ਚੀਜ਼ਾਂ ਹੀ ਸਿੱਟੀਆਂ ਪਈਆਂ ਇਹਨਾਂ ਦੇ ਜਰਦੇ ਫਰਦੇ ਜੀ। ਦੇਖੋ ਯਾਰ ਘੈਂਟ ਆ। ਬਾਕੀ ਧੁੱਪ ਥੋੜੀ ਜਿਹੀ ਤਿੱਖੀ ਆ, ਮੌਸਮ ਠੰਡਾ, ਲੱਗਦਾ ਨਹੀਂ ਵੀ ਆਪਾਂ ਰਾਜਸਥਾਨ ਦੇ ਵਿੱਚ ਆ, ਕਿਉਂਕਿ ਮੌਸਮ ਘੈਂਟ ਆ। ਜਦੋਂ ਪਹਾੜ ਦੇ ਉੱਤੇ ਤਾਂ ਕਿੱਥੋਂ ਫੀਲ ਹੋਣਾ। ਟਾਉਡ ਰੌਕ ਤੋਂ ਬਾਅਦ ਤਾਂ ਤੁਸੀਂ ਲੇਕ ਦੇ ਆਲੇ ਦੁਆਲੇ ਬਹੁਤ ਸੋਹਣਾ ਵਿਊ ਨੂੰ ਇੰਜੋਏ ਕਰਦੇ ਹੋਏ, ਤਾਂ ਤੁਸੀਂ ਪੈਦਲ ਵਾਕ ਕਰਕੇ ਆਲੇ ਦੁਆਲੇ ਦੇ ਜਿਹੜੇ ਮੇਨ ਪੁਆਇੰਟ ਨੇ, ਜਿਵੇਂ ਕਿ ਹਨੀਮੂਨ ਪੁਆਇੰਟ ਤੇ ਗਾਰਡਨ ਪੁਆਇੰਟ, ਤਾਂ ਇਹ ਵਿਊ ਤੁਸੀਂ ਇੰਜੋਏ ਕਰ ਸਕਦੇ। ਜਿਨ੍ਹਾਂ ਦੇ ਵਿੱਚ ਬੂਟੇ ਲਾਏ ਹੋਏ ਆ ਉਹ ਵੀ ਕਲਰਫੁਲ ਹੀ ਨੇ। ਬਾਕੀ ਤੁਸੀਂ ਜਿੱਥੇ ਵੀ ਜੀ ਕਰਦਾ ਬਹਿ ਕੇ ਠੰਡੀ ਹਵਾ ਦਾ ਇੰਜੋਏ ਕਰ ਸਕਦੇ ਹੋ। ਤਾਂ ਲੇਕ ਦੇ ਕਿਨਾਰੇ ਤੁਹਾਨੂੰ ਸ੍ਰੀ ਚੰਦਰ ਸ਼ੇਖਰ ਮਹਾਦੇਵ ਦਾ ਇੱਕ ਮੰਦਿਰ ਮਿਲੂਗਾ, ਬਹੁਤ ਸ਼ਾਨਦਾਰ ਮੰਦਿਰ ਬਣਿਆ ਹੋਇਆ ਹੈ। ਤਾਂ ਤੁਸੀਂ ਮੰਦਿਰ ਦੇ ਵਿੱਚ ਜਾ ਕੇ ਨਮਸਕਾਰ ਕਰ ਸਕਦੇ ਹੋ। ਇਹਦੇ ਨਾਲ ਹੀ ਇੱਥੇ ਤੁਹਾਨੂੰ ਛੱਲੀਆਂ ਵਗੈਰਾ, ਪਾਣੀ ਵਗੈਰਾ, ਨਮਕੀਨ, ਇਹ ਸਾਰਾ ਕੁਝ ਤੁਹਾਨੂੰ ਖਾਣ ਨੂੰ ਮਿਲ ਜੂਗਾ। ਤਾਂ ਇਸ ਤੋਂ ਅੱਗੇ ਜਾਓਗੇ ਤੁਹਾਨੂੰ ਹਨੀਮੂਨ ਪੁਆਇੰਟ ਮਿਲੂ, ਜਿੱਥੇ ਕਿ ਹਨੀਮੂਨ ਪੁਆਇੰਟ ਬਣਿਆ ਹੋਇਆ ਲੇਕ ਦੇ ਕਿਨਾਰੇ। ਗੇਟ ਦੀ ਐਂਟਰੀ ਬਹੁਤ ਸੋਹਣੀ, ਅੱਗੇ ਵੀ ਬਹੁਤ ਸੋਹਣਾ ਹੋਊਗਾ। ਦੇਖੋ ਥਾਂ ਥਾਂ ਤੇ ਤੁਹਾਨੂੰ ਫੋਟੋ ਸ਼ੂਟ ਮਿਲ ਜਾਣਗੇ, ਤੁਸੀਂ ਰਾਜਸਥਾਨੀ ਕਲਚਰ ਦੇ ਵਿੱਚ ਫੋਟੋ ਕਰਾ ਸਕਦੇ ਹੋ। ਬਾਕੀ ਇੱਧਰ ਆ ਗਿਆ ਸਾਰਾ ਝੂਲਾ ਪੁਆਇੰਟ, ਇੱਥੇ ਕਾਫੀ ਤਰ੍ਹਾਂ ਦੇ ਤੁਹਾਨੂੰ ਝੂਲੇ ਮਿਲ ਜਾਣਗੇ ਜੇ ਝੂਲੇ ਝੂਲਣੇ ਹੋਣ, ਤੇ ਡੇਂਜਰਸ ਝੂਲੇ ਵੀ ਹੈਗੇ ਨੇ ਖਤਰਨਾਕ। ਖੜੇ ਨੇ ਟੈਂਕ, ਉੱਪਰ ਚੜ੍ਹਨਾ ਤਾਂ ਮਨਾ, ਕਹਿੰਦੇ ਹੱਥ ਤਾਂ ਨਹੀਂ ਲਾ ਸਕਦੇ, ਪਰ ਤੁਸੀਂ ਦੇਖ ਸਕਦੇ ਹੋ ਟੈਂਕ ਬਾਬੀ ਬਹੁਤ ਘੈਂਟ ਹੈ। ਦੇਖੋ ਆਰਮੀ ਦਾ ਪੁਰਾਣਾ ਟੈਂਕ ਹੈ। ਡੇਢ ਵੱਜ ਗਿਆ, ਤਾਂ ਹੁਣ ਆਪਾਂ ਵਾਪਸ ਚੱਲੇ ਰੂਮ ਦੇ ਵਿੱਚ, ਕਿਉਂਕਿ ਆਪਾਂ ਪਹਿਲਾਂ ਦੋ ਤਿੰਨ ਚੀਜ਼ਾਂ ਕਵਰ ਕਰ ਚੁੱਕੇ ਹਾਂ। ਸੋ ਅੱਜ ਜਾਣ ਦੀ ਸਲਾਹ ਸੀ ਸ਼ਾਇਦ ਰੁਕ ਜਾਈਏ। ਆਹ Mount Abu ਦੇ ਵਿੱਚ ਵੀ ਸ੍ਰੀ ਗੁਰੂ ਨਾਨਕ ਯਾਤਰੀ ਨਿਵਾਸ ਗੁਰਦੁਆਰਾ ਸਾਹਿਬ ਹੈ। ਦੁਪਹਿਰ ਦੇ ਵੱਜ ਗਏ ਢਾਈ, ਤਾਂ ਆਪਣਾ ਬ੍ਰੇਕਫਾਸਟ ਜਿਹੜਾ ਸਵੇਰ ਵਾਲਾ ਹੁਣ ਢਾਈ ਵਜੇ ਹੁੰਦਾ। ਆ ਗਿਆ ਸੈਂਡਵਿਚ, ਆਲੂ ਪਰੌਂਠਾ, ਬੂੰਦੀ ਤੇ ਨਿੰਬੂ ਪਾਣੀ। ਤੇ ਹੁਣ ਬ੍ਰੇਕਫਾਸਟ ਕਰਦੇ ਆ। ਆ ਇੱਧਰ ਬੱਸ ਸਟੈਂਡ ਆ ਗਿਆ ਬਈ ਇਹਨਾਂ ਦਾ। ਸੋ ਹੁਣ ਐ ਨਹੀਂ ਪਤਾ ਵੀ ਬੱਸਾਂ ਇੱਥੋਂ ਪ੍ਰੋਪਰ ਚੱਲਦੀਆਂ ਨੇ ਜਾਂ ਨਹੀਂ, ਪਰ ਕਾਫੀ ਸਟੇਟਾਂ ਤੱਕ ਜਾਣ ਦੀਆਂ ਇੱਥੇ ਹੈਗੀਆਂ ਨੇ ਸਿਸਟਮ। ਆ ਸਾਰਾ ਬੱਸ ਸਟੈਂਡ ਆ ਇੱਥੇ। ਬੱਸ ਸਟੈਂਡ ਦੇ ਸਾਹਮਣੇ ਤੁਹਾਨੂੰ ਏਟੀਐਮ ਮਿਲ ਜੂਗਾ।
ਲੈ ਵੀ Mount Abu ਦੇ ਵਿੱਚ ਨਵੀਂ ਚੀਜ਼ ਦੇਖੀ ਹੈ, ਤਾਂ ਤੁਸੀਂ ਇਹਦਾ ਰਾਈਡ ਵੀ ਲੈ ਸਕਦੇ ਹੋ। ਅੱਗ ਦੇ ਪ੍ਰੈਸ਼ਰ ਨਾਲ ਇਹ ਬੈਲੂਨ ਜਿਹਾ ਚੱਲਦਾ, ਬਹੁਤ ਦੂਰ ਦੂਰ ਤੱਕ ਇਹਦੇ ਉਹ ਪਾਈਆਂ ਹੋਈਆਂ ਨੇ, ਯਾਨੀ ਕਿ ਤਾਰਾਂ, ਮੋਟੀਆਂ ਤਾਰਾਂ ਪਾਈਆਂ ਹੋਈਆਂ ਨੇ। ਅੱਗ ਦਾ ਪ੍ਰੈਸ਼ਰ ਪੂਰਾ ਚੱਲਦਾ, ਜੇ ਦਿਖਦਾ ਹੋਊਗਾ ਤੁਹਾਨੂੰ, ਅੱਗ ਦੇ ਪ੍ਰੈਸ਼ਰ ਨਾਲ ਹੀ ਤਾਂ ਜਾਂਦਾ ਇਹ। ਦੇਖੋ ਯਾਰ, ਤਾਂ ਬਾਕੀ ਰਾਈਡ ਲੈਂਦਾ, ਰਾਈਡ ਇਹਦੀ ਮਹਿੰਗੀ ਹੋਊ। ਸਿਲੰਡਰਾਂ ਨਾਲ ਚੱਲਦਾ, ਕੋਲੇ ਸਿਲੰਡਰ ਪਿਆ ਇਹਦੇ। ਘੈਂਟ ਆ ਚੀਜ਼। ਉੱਪਰ ਬਣਿਆ ਹੋਇਆ ਸਨਸੈਟ ਪੁਆਇੰਟ, ਤਾਂ ਇਹ ਸਨਸੈਟ ਪੁਆਇੰਟ ਤੇ ਤੁਹਾਨੂੰ ਧੁਰ ਤੱਕ ਕੱਪੜੇ ਦੀਆਂ ਦੁਕਾਨਾਂ ਮਿਲਣਗੀਆਂ ਸਾਰਾ। ਜੇ ਕੱਪੜਾ ਤੁਸੀਂ ਲੈਣਾ ਵੀ ਹੋਊ ਆ ਕੇ, ਤਾਂ ਤੁਸੀਂ ਸਨਸੈਟ ਵਾਲੀ ਸਾਈਡ ਜਾਇਓ, ਜਿੱਥੇ ਸਨਸੈਟ ਪੁਆਇੰਟ ਬਣਿਆ ਹੋਇਆ। ਸਨਸੈਟ ਪੁਆਇੰਟ ਤੇ ਆ ਗਏ ਤਾਂ ਕਮਲਾ ਨਹਿਰੂ ਆ, ਇੱਧਰ ਵੀ ਇੱਕ ਪਾਰਕ ਬਣਿਆ ਹੋਇਆ, ਝੂਲੇ ਝਾਲੇ ਜਵਾਕਾਂ ਦੇ ਝੂਲਣ ਨੂੰ ਹੈਗੇ ਆ। ਇਹ ਸਾਰੀ ਪਾਰਕਿੰਗ ਹੈ ਜਿੱਥੇ ਗੱਡੀਆਂ ਖੜੀਆਂ। ਘੈਂਟ ਆ ਯਾਰ ਚੀਜ਼ ਗੱਲਬਾਤ। ਸਵੀਟ ਕੋਰਨ, ਸਵੀਟ ਕੋਰਨ ਹੀ ਮਿਲਦੇ ਨੇ ਇੱਥੇ। ਇਹ ਸਨਸੈਟ ਪੁਆਇੰਟ ਬਣਿਆ ਹੋਇਆ। ਇਕੱਠ ਦੇਖੋ ਬਾਬੇ ਕਿੰਨਾ ਤੁਸੀਂ ਸਨਸੈਟ ਪੁਆਇੰਟ ਦਾ। ਹੋ ਸਕਦਾ ਵੀ ਟਿਕਟ ਮਿਲਦੀ ਹੋਵੇ। ਇੱਥੇ ਟਿਕਟ ਮਿਲਦੀ ਆ ਬਈ ਸਨਸੈਟ ਦੀ, ਇੱਕ ਸੌ ਤੀਹ ਰੁਪਈਆਂ ਦੀ ਟਿਕਟ ਆ ਕਹਿੰਦੇ। ਤਾਂ ਜਿਹੜੇ ਵਿਦੇਸ਼ੀ ਨੇ ਉਹਨਾਂ ਦੀ ਪੰਜ ਸੌ ਦੀ ਟਿਕਟ ਹੈ, ਜਿਹੜੇ ਵਿਦਿਆਰਥੀ ਨੇ ਉਹਨਾਂ ਦੀ ਪੰਜਾਹ ਰੁਪਏ ਟਿਕਟ ਆ। ਇੱਕ ਸੌ ਤੀਹ ਦੀ ਦੋ ਸੌ ਸੱਠ ਰੁਪਏ ਦੋ ਟਿਕਟਾਂ ਦਿੱਤੀਆਂ ਨੇ। ਉਰੇ ਟਿਕਟ ਚੈੱਕ ਹੁੰਦੀ ਹੈ। ਦਿਖਾ ਦੇ, ਦਿਖਾ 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 ਦੇ ਸਰ ਦੋ। ਸਾਈਡ ਤੋਂ ਹੋ ਹੀ ਜਾਏਗਾ ਜਦ ਤੱਕ। ਆ ਗੱਡੀਆਂ ਵੀ ਜਾਂਦੀਆਂ ਬਈ, ਘੋੜੇ ਵੀ ਜਾਂਦੇ ਨੇ। ਇਹਨਾਂ ਦੀ ਅਲੱਗ-ਅਲੱਗ ਫੀਸ ਹੋਊਗੀ ਜੇ ਤੁਸੀਂ ਜਾਣਾ। ਵੈਸੇ ਖੰਜੂਰਾਂ ਦੇ ਬਾਗਾਂ ਦੇ ਵਿੱਚ ਘੈਂਟ ਬਣਿਆ ਹੋਇਆ। ਟਿਕਟ ਬਹੁਤ ਮਹਿੰਗੀ ਰੱਖੀ ਇਹਨਾਂ ਨੇ, ਇੱਕ ਸੌ ਤੀਹ ਰੁਪਏ ਪਰ ਪਰਸਨ ਦੀ। ਸਨਸੈਟ ਦੇਖਣ ਖਾਤਰ ਪੂਰੇ ਜੋਰਾਂ ਸ਼ੋਰਾਂ ਤੇ ਚੱਲਦਾ ਕੰਮ, ਕਿਉਂਕਿ ਜਮਾਂ ਲਾਸਟ ਟਾਈਮ ਹੈ, ਸਵਾ ਪੰਜ ਹੋ ਗਏ, ਸਾਢੇ ਕੁ ਪੰਜ ਵਜੇ ਸੂਰਜ ਛਿਪਦਾ ਹੋਊਗਾ। ਹਾਂ, ਸਾਰੇ ਭੱਜੇ ਜਾਂਦੇ ਆ ਵਿਦਿਆਰਥੀਆਂ। ਜੇ ਤੁਸੀਂ ਤੁਹਾਡੀ ਸਾਰੇ Rajasthan ਦੇ ਵਿੱਚ ਜੇ ਤੁਹਾਡੇ ਕੋਲੇ ਵਿਦਿਆਰਥੀ ਵਾਲਾ ਆਈਡੀ ਪ੍ਰੂਫ ਹੈਗਾ ਤਾਂ ਤੁਹਾਡਾ ਬਹੁਤ ਫਾਇਦਾ ਹੋ ਜੂ, ਪਰ ਅਦਰਵਾਈਜ਼ ਤੁਹਾਡੀ ਟਿਕਟ ਦੁੱਗਣੀ ਤੋਂ ਵੀ ਜ਼ਿਆਦਾ ਹੋ ਜਾਂਦੀ ਹੈ। ਆਹ ਆਉਂਦਾ ਕਿ ਅੰਦਰ ਉੱਡਿਆ ਪਿੱਛੇ ਕਿਉਂ ਅੰਦਰ ਓਏ, ਘੋੜੇ ਜੇ ਦੱਬੀ ਤੁਰੇ ਆਉਂਦੇ ਨੇ ਪਤੰਦਰਾ। ਜੰਗਲ ਜਿਹਾ ਬਣਿਆ ਹੋਇਆ, ਇੱਥੋਂ ਮੈਨੂੰ ਲੱਗਦਾ ਸੌ ਦੋ ਸੌ ਮੀਟਰ ਹੋਊ ਨਾ ਅੱਗੇ। ਆਹ ਦੇਖੋ, ਐ ਘੋੜਿਆਂ ਤੇ ਆ ਸਕਦੇ ਹੋ। ਇਹਨਾਂ ਦਾ ਵੀ ਟਾਈਮ ਆ ਹੁਣ, ਆਥਣੇ ਵੇਲੇ ਇਹਨਾਂ ਦਾ ਟਾਈਮ ਲੱਗਦਾ। ਦੇਖੋ ਵੀ ਜਿੰਨੇ ਗੇੜੇ ਵੱਧ ਲੱਗਣਗੇ ਉਨੀ ਫਾਇਦਾ ਹੈ। ਦੱਬੀ ਆਉਂਦੇ ਨੇ। ਆਹੀ ਟਾਈਮ ਇਹਨਾਂ ਦਾ ਜਿਹੜਾ ਦਸ ਪੰਦਰਾਂ ਮਿੰਟ ਹੈਗੇ ਨੇ ਸਾਰੇ ਦਿਨ ਚ, ਵਿਚਾਰਿਆਂ ਨੂੰ ਆਥਣੇ ਟਾਈਮ ਲੱਗਦਾ।
ਆ ਗਿਆ ਵੀ ਸਨਸੈਟ ਪੁਆਇੰਟ, ਤਾਂ ਇੱਥੋਂ ਪੌੜੀਆਂ ਚੜ੍ਹਦੀਆਂ। ਉਰੇ ਵੀ ਟੋਪੀਆਂ ਟਾਪੀਆਂ ਲੈਣੀਆਂ ਨੇ ਤੁਸੀਂ, ਸਵੀਟ ਕੋਈ ਲੈਣਾ, ਚਾਹੇ ਕੁਝ ਵੀ ਲੈਣਾ ਲੈ ਸਕਦੇ ਹੋ। ਬਾਂਦਰ ਵਾਲਿਆ। ਲਓ ਵੀ ਮਿੱਤਰੋ, ਇੰਨੀਆਂ ਮਸ਼ੱਕਤਾਂ ਦੇ ਬਾਅਦ ਪਹੁੰਚੇ ਆਪਾਂ ਸਨਸੈਟ ਪੁਆਇੰਟ ਤੇ Mount Abu ਦੇ ਵਿੱਚ। ਅੱਜ ਦਿਖਾਉਂਦੇ ਆ ਤੁਹਾਨੂੰ ਸਨਸੈਟ। ਦੇਖੋ, ਬਾਕੀ ਉੱਪਰ ਵੀ ਚੜ੍ਹ ਕੇ ਉੱਥੇ ਤੁਸੀਂ ਦੇਖ ਸਕਦੇ ਹੋ, ਕਾਫੀ ਹੈਗੇ ਨੇ ਥਾਂ ਥਾਂ ਪੁਆਇੰਟ ਨੇ ਇਹ ਸਨਸੈਟ ਨੂੰ ਦੇਖਣ ਦੇ ਖਾਤਰ। ਤੁਸੀਂ ਦੇਖੋ ਵੀ ਕਿੰਨੀ ਰੌਣਕ ਇੱਥੇ। ਵਾਓ, ਆਹ ਸੀ ਮੇਨ ਪੁਆਇੰਟ ਸਨਸੈਟ ਦੇਖਣ ਖਾਤਰ। ਬਈ ਦੇਖੋ ਕਿੰਨਾ ਕਿੰਨੀ ਪਬਲਿਕ ਇੱਥੇ ਪਹੁੰਚੀ ਹੋਈ ਹੈ, ਹਜੇ ਆਈ ਜਾਂਦੇ ਨੇ। ਬਾਕੀ ਕੋ ਤਾਹਾਂ ਪੁਆਇੰਟ ਆ, ਉੱਥੇ ਵੀ ਹੈਗਾ, ਨੀਚੇ ਪੁਆਇੰਟ ਆ ਉੱਥੇ ਵੀ। ਬਾਕੀ ਉਹ ਸਾਹਮਣੇ ਬਸ ਆਹੀ ਵਿਊ ਆ ਮੇਨ ਸਨਸੈਟ ਦਾ। ਸੂਰਜ ਸਨਸੈਟ ਹੋ ਰਿਹਾ ਬਈ। ਇੱਧਰ ਦੇਖਣ ਵਾਲੀ ਪਬਲਿਕ ਬਹੁਤ ਜ਼ਿਆਦੇ ਹੈ। ਜੇ ਤੁਹਾਨੂੰ ਮੈਂ ਦਿਖਾਵਾਂ ਤਾਂ ਦੇਖੋ, ਮੁਲਕ ਬਹੁਤ ਜ਼ਿਆਦੇ ਆਏ ਹੋਇਆ। ਸੂਰਜ ਸਨਸੈਟ ਹੋ ਰਿਹਾ, ਥੋੜਾ ਥੋੜਾ ਦਿੰਦਾ ਯਾਰ। ਦੇਖੋ, ਉਹ ਇਹ ਸੀ Mount Abu ਦੇ ਸਨਸੈਟ ਪੁਆਇੰਟ ਦਾ ਵਿਊ, ਇਹ ਤੁਹਾਨੂੰ ਦਿਖਾਇਆ। ਬਾਕੀ ਹੁਣ ਚੱਲਦੇ ਆਂ ਆਪਾਂ ਮਾਰਕੀਟ ਦੇ ਵਿੱਚ। ਤਾਂ ਤੁਸੀਂ ਪਬਲਿਕ ਦੇਖੋ ਯਾਰ ਕਿੰਨੀ ਆਈ ਆ। ਸਨਸੈਟ ਦੇਖਣ ਵਾਲਿਆਂ ਦੀ ਭੀੜ ਦੇਖੋ ਤੁਸੀਂ ਪਿੱਛੇ ਕਿੰਨੀ ਆ। ਬਹੁਤ ਮੁਲਕ ਆਉਂਦਾ ਸਨਸੈਟ ਦੇਖਣ ਵਾਸਤੇ। ਤਾਂ ਇਧਰਲੀ ਸਾਈਡ ਵੀ ਦੇਖੋ। ਲਓ ਵੀ ਅੱਜ ਇਹਨੂੰ ਆਹ ਜਵਾਕ ਨੇ, ਜਿਹੜਾ ਵੀ ਇਹਨਾਂ ਨੂੰ ਨਾਂ ਦੱਸ ਦੋਗੇ, ਇਹ ਉਹਦੇ ਨਾਂ ਦੀ ਸ਼ਾਇਰੀ ਸੁਣਾਉਣਗੇ। ਕੁਲਵਿੰਦਰ ਹੈ ਇਹਦਾ ਨਾਂ।
महेंद्र।
ਕੁਲਵਿੰਦਰ।
गलवेंद्र, गलवेंद्र भैया चाय में पत्ती नहीं तो पीने का क्या मजा। गलवेंद्र भैया चाय में पत्ती नहीं तो पीने का क्या मजा। गलवेंद्र भैया के साथ में बीबी नहीं तो घूमने का क्या मजा।
ਆਏ ਹਾਏ,
गलवेंद्र भैया दोस्त तेरी दोस्ती के लिए दुनिया छोड़ दूंगा। गलवेंद्र भैया दोस्त तेरी दोस्ती के लिए दुनिया छोड़ दूंगा। जो माँ बाप का साथ छोड़ा तुम्हारी हड्डियां तोड़ दूंगा।
ਕਿਆ ਓਏ ਬੰਟੀ।
आपका बंटी भैया नहाना हो तो समुंदर में नहाओ, टंकी में क्या रखा है। बंटी भैया नहाना हो तो समुंदर में नहाओ, टंकी में क्या रखा है। बंटी भैया प्यार करना हो तो माँ बाप से करो, पापा की परियों में क्या रखा है।
ਆਏ ਗੁੱਡ ਯਾਰ,
बंटी भैया फूल है गुलाब का, नशा है शराब का। बंटी भैया फूल है गुलाब का, नशा है शराब का। हमारे बंटी भैया ने भी मुस्कुरा के बोला, डार्लिंग रहना तेरा गुलाम नहीं तेरे बाप का।
Thank you. ਲਓ ਭਈਆ, ਕਹਿ ਠੀਕ ਹੈ। ਦੇਖੋ ਵੀ ਮਾਲ ਰੋਡ ਵਾਂਗੂ ਪੂਰਾ ਭਰ ਜਾਂਦਾ ਇਹ।
ਤਾਂ ਜਿਹੜੇ ਜਵਾਕ ਨੇ ਸ਼ਾਇਰੀ ਸੁਣਾਈ ਤੀ, ਸਵਾਦ ਹੀ ਲਿਆਤਾ। ਪਰ ਇਹ ਜਵਾਕ ਨੇ ਸ਼ਾਇਰੀ ਸੁਣਾਈ ਦੀ, ਇਹਨਾਂ ਦਾ ਇਹ ਹੁੰਦਾ ਵੀ ਜਿਹੜਾ ਵੀ ਆਪਾਂ ਇਹਨਾਂ ਨੂੰ ਨਾਂ ਦੱਸਾਂਗੇ ਹਨਾ, ਮੌਕੇ ਤੇ ਇੱਕ ਸਕਿੰਟ ਦੇ ਵਿੱਚ ਵਿੱਚ ਹੀ ਤੁਹਾਨੂੰ ਸ਼ਾਇਰੀ ਸੁਣਾ ਦੇਣਗੇ ਤੁਹਾਡੇ ਨਾਮ ਨਾਲ ਰਿਲੇਟ ਕਰਦੀ। ਇਹਨਾਂ ਦਾ ਤਜਰਬਾ ਹੁੰਦਾ। ਬਾਕੀ ਜੇ ਤੁਸੀਂ ਇੱਥੇ ਮਾਲ ਰੋਡ ਤੇ ਘੁੰਮੋਗੇ Mount Abu ਦੇ ਵਿੱਚ, ਤਾਂ ਤੁਹਾਨੂੰ ਇਦਾਂ ਦੇ ਕਾਫੀ ਬੱਚੇ ਮਿਲ ਜਾਣਗੇ। ਘੈਂਟ ਲੱਗੀ ਸ਼ਾਇਰੀ। ਤਾਂ ਇਕੱਲੀ ਸ਼ਾਇਰੀ ਨਹੀਂ, ਤਾਂ ਇੱਕ ਸੁਨੇਹਾ ਵੀ ਆ ਵੀ ਮਾਂ ਪਿਓ ਨੂੰ ਪਿਆਰ ਕਰੋ, ਤਾਂ ਵੀ ਪਰੀਆਂ ਦੇ ਵਿੱਚ ਕੀ ਰੱਖਿਆ। ਬਾਕੀ ਤੁਸੀਂ ਸੁਣ ਹੀ ਲਿਆ। ਹੁਣ ਪਹੁੰਚ ਗਏ ਆਪਾਂ ਦੁਬਾਰੇ, ਸ਼ਾਮ ਦਾ ਟਾਈਮ ਆ, ਗਾਂਧੀ ਵਾਟਿਕਾ ਨੱਕੀ ਝੀਲ ਤੇ। ਨੱਕੀ ਝੀਲ ਦਾ ਤੁਹਾਨੂੰ ਸ਼ਾਮ ਦਾ ਵਿਊ ਦਿਖਾਉਣੇ ਆ, ਆਜੋ। ਲਓ ਵੀ, ਰਾਤ ਨੂੰ ਰੰਗ ਰੰਗੀਲੀਆਂ ਲਾਈਟਾਂ ਦੇ ਵਿੱਚ ਚੱਲਦਾ ਵਿਊ ਦੇਖੋ ਤੁਸੀਂ। ਜਿਹੜਾ ਦਿਨ ਦਾ ਸਵਾਦ ਸੀ ਇੱਥੇ ਝੀਲ ਦਾ, ਉਹ ਹੋਰ ਸੀ, ਜਿਹੜਾ ਰਾਤ ਦਾ ਨਜ਼ਾਰਾ ਹੈ ਉਹ ਅਲੱਗ ਹੈ। ਪੂਰਾ ਘੰਟਾ ਜਦੋਂ ਤੁਸੀਂ Mount Abu ਦੇ ਵਿੱਚ ਆਉਂਗੇ, ਇੱਕ ਨਾਈਟ ਰੁਕੋਗੇ ਹਨਾ, ਤਾਂ ਤੁਸੀਂ ਸ਼ਾਮ ਨੂੰ ਆ ਕੇ ਝੀਲ ਦਾ ਨਜ਼ਾਰਾ ਜ਼ਰੂਰ ਦੇਖਿਓ। ਇੱਕ ਸਨਸੈਟ ਹੁੰਦਾ ਜ਼ਰੂਰ ਦੇਖਿਓ ਤੇ ਇੱਕ ਆਹ ਸ਼ਾਮ ਨੂੰ ਝੀਲ ਦਾ ਨਜ਼ਾਰਾ। ਤਾਂ ਤੁਹਾਨੂੰ ਤੁਰਦੇ ਫਿਰਦੇ ਬੱਚੇ ਮਿਲ ਜਾਣਗੇ, ਸ਼ਾਇਰੀ ਸੁਣ ਲਿਓ, ਤਾਂ ਇੰਨੇ ਨਾਲ ਸਾਰਾ ਮਾਹੌਲ ਬਣ ਜਾਂਦਾ। ਤਾਂ ਵੀਡੀਓ ਲਾਸਟ ਤੱਕ ਦੇਖਿਆ ਕਰੋ ਯਾਰ, ਕੁਝ ਵੀ ਤੁਹਾਨੂੰ ਹਨਾ ਵੀਡੀਓ ਦੇ ਵਿੱਚ ਲਾਸਟ ਤੱਕ ਦੇਖਣ ਨੂੰ ਮਿਲ ਸਕਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।